ਮੈਂ ਕਈ ਵਾਰੀ ਸਟੇਜ ਤੋਂ ਬੋਲਦਾ ਹੈਰਾਨ ਹੁੰਨਾ, ਉਹਨਾਂ ਦਿਨਾਂ ਵਿੱਚ ਹਿੰਦੁਸਤਾਨ ਦੀ ਖੂਬਸੂਰਤ ਤੋਂ ਖੂਬਸੂਰਤ ਲੜਕੀ ਜਿਹਨੂੰ ਗਜ਼ਨੀ ਦੇ ਬਾਜ਼ਾਰ 'ਚ ਵੇਚਿਆ ਜਾਂਦਾ ਸੀ, ਉਹਦਾ ਮੁੱਲ ਪੈਂਦਾ ਸੀ 1 ਟਕਾ। ਹੁਣ ਟਕਾ ਵੀ ਕੀ ਹੁੰਦਾ? ਕੋਈ ਕਰੰਸੀ ਨਹੀਂ, ਬਿਲਕੁਲ ਨੀਵੇਂ ਪੱਧਰ ਦਾ ਕਹਿਣਾ ਹੋਵੇ ਤੇ ਆਪਾਂ ਕਈ ਵਾਰੀ ਕਿਸੇ ਨੂੰ ਕਹਿ ਦਿੰਦੇ, ਜਾ ਤੇਰਾ ਤੇ ਟਕਾ ਮੁੱਲ ਨਹੀਂ ਹੈਗਾ, ਇਹ ਜਿਹਨੂੰ ਬਿਲਕੁਲ ਜ਼ੀਰੋ ਕਰਨਾ ਹੋਵੇ। ਹਿੰਦੁਸਤਾਨ ਦੀ ਜਿਉਂਦੀ ਜਾਗਦੀ ਨੌਜਵਾਨ ਖੂਬਸੂਰਤ ਲੜਕੀ ਦਾ ਮੁੱਲ ਗਜ਼ਨੀ ਦੇ ਬਾਜ਼ਾਰ ਵਿੱਚ ਪਵੇ 1 ਟਕਾ, ਤੇ ਤੁਹਾਡੇ ਵੱਡ ਵਡੇਰਿਆਂ ਦੇ ਵੱਢੇ ਹੋਏ ਸਿਰਾਂ ਦੇ ਮੁੱਲ ਪੈਂਦੇ ਆ 100-100 ਰੁਪਈਆ। ਕਾਰਨ ਕੀ ਹੈ ਕਿ ਵੱਢਿਆ ਸਿਰ 100 ਦਾ ਤੇ ਹਿੰਦੁਸਤਾਨ ਦੀ ਲੜਕੀ 1 ਟਕੇ ਦੀ? ਉਹਦਾ ਇੱਕ ਕਾਰਨ ਹੈ, ਇਹ ਸਿਰ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦਾ ਸੀ ਉਦੋਂ।